ਸਭ ਨੂੰ ਸਦਮਾ ਸੀਗਾ।
ਜੀ,
ਮੈਂ ਕੀ ਉਹਨਾਂ ਦੇ ਆਖਰੀ ਟਾਈਮ ਕਿਹੋ ਜਿਹਾ ਸੀਗਾ? ਕਿਉਂਕਿ he was very fine, ਅਸੀਂ ਬਹੁਤ ਵਾਰ ਮਿਲੇ ਆ ਉਹਨਾਂ ਨੂੰ।
He was- ਜੀ ਜੀ he he went very peacefully, to be honest with you.
ਹਾਂਜੀ
ਸਾਰੀ ਫੈਮਿਲੀ ਬੈੱਡ ਸਾਈਡ ਸੀਗੀ ਬਿਫੋਰ ਐਨੀ ਸੈਡੇਸ਼ਨ, ਕਿਉਂਕਿ ਉਹਨਾਂ ਨੂੰ ਇੰਟੂਬੇਸ਼ਨ ਕਰਨੀ ਪੈ ਗਈ ਸੀ ਆਕਸੀਜਨ ਰਿਕੁਆਇਰਮੈਂਟ ਘਟਣ ਕਰਕੇ, ਜਿਹਨੂੰ ਆਪਾਂ ਵੈਂਟੀਲੇਸ਼ਨ ਕਹਿੰਦੇ ਆ, ਤੇ ਉਹਨਾਂ ਨੂੰ ਇੱਕ ਰਾਤ ਵੈਂਟੀਲੇਸ਼ਨ ਤੇ ਰੱਖਣਾ ਪਿਆ।
ਅੱਛਾ ਜੀ
ਐਜ਼ ਡਾਕਟਰਸ ਦੀ ਸਟੇਟਮੈਂਟ ਤੁਸੀਂ ਸਾਰੀ ਸੁਣੀ ਹੋਣੀ, ਅਫੀਸ਼ੀਅਲ ਸਟੇਟਮੈਂਟਸ ਉਹਨਾਂ ਦੀਆਂ, ਤੇ ਉਹ ਜੋ ਜੋ ਵੀ ਹੋ ਰਿਹਾ ਸੀ ਉਹ ਮੇਰੇ ਸਾਹਮਣੇ ਹੀ ਹੋ ਰਿਹਾ ਸੀਗਾ। ਐਂਡ ਮੈਂ ਹਰ ਇੱਕ ਚੀਜ਼ ਨਾਲ, ਡਾਕਟਰਸ ਵੀ ਮੇਰੇ ਨਾਲ ਟਰਾਂਸਪੇਰੈਂਟ ਸੀਗੇ ਤੇ ਉਹ ਮੈਨੂੰ ਕਲੀਅਰ ਕੱਟ ਸਭ ਕੁਝ ਦੱਸਦੇ ਰਹੇ ਤਾਂ ਕਿ ਮੈਂ ਡੋਲਾਂ ਨਾ ਤੇ ਮੈਨੂੰ ਪਤਾ ਹੋਵੇ ਕਿ ਕੀ ਹੋ ਰਿਹਾ। ਸੋ ਐਂਡ ਟਾਈਮ ਤੇ ਸਾਰੀ ਫੈਮਿਲੀ ਉਹਨਾਂ ਦੇ ਕੋਲ ਸੀਗੀ ਜੀ। ਉਹਨਾਂ ਨੂੰ ਹਸਾ ਕੇ ਪ੍ਰੋਪਰ ਉਹਨਾਂ ਨੂੰ ਗੱਲਾਂ ਕਰਕੇ, ਉਹਨਾਂ ਨੂੰ ਉਹਨਾਂ ਦੀ ਅੱਛੀਆਂ ਮੈਮਰੀਜ਼ ਉਹਨਾਂ ਦੇ ਜ਼ਿਹਨ ਚ ਲਿਆ ਕੇ, at the end I can say he went very peacefully with his family.
ਜੀ ਜਦ ਵੀ ਉਹਨਾਂ ਉਹਨਾਂ ਨੂੰ ਮਿਲਿਆ, ਉਹਨਾਂ ਦੇ ਸੁਭਾਅ ਨੂੰ ਹਰ ਕੋਈ ਕਹਿੰਦਾ ਕਿ ਅਸੀਂ ਵੀ ਯਾਦ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ। ਉੱਥੇ ਵੀ ਈਵਨ ਹਸਪੀਟਲ 'ਚ ਵੀ ਸਾਰੇ ਕਹਿੰਦੇ, ਸਰ ਇਹਨਾਂ ਨੇ ਸੀ ਵੀ ਨਹੀਂ ਕੀਤੀ। ਹਾਲਾਂਕਿ ਮੈਡੀਕਲ ਪ੍ਰੋਫੈਸ਼ਨਲ ਸਾਰੇ ਕਹਿੰਦੇ ਵੀ ਕਈ ਵਾਰ ਇਹਨਾਂ ਦੀ ਕਈ ਕੰਡੀਸ਼ਨਸ ਕਰਕੇ ਵੇਨਸ ਨਹੀਂ ਲੱਭਦੀਆਂ ਸੀ ਸਾਨੂੰ ਟੈਸਟ ਕਰਨ ਲਈ। ਕਹਿੰਦੇ ਸੀ ਚਾਰ ਚਾਰ ਪੰਜ ਪੰਜ ਪ੍ਰਿਕ ਵੀ ਕਰਦੇ ਸੀ, ਕਦੇ ਹਾਂ ਨਹੀਂ ਕੀਤੀ ਉਹਨਾਂ ਨੇ। ਬਹੁਤ ਰਿਸਪੈਕਟਫੁਲੀ ਸਭ ਨੇ ਕੰਮ ਉੱਥੇ ਉਹਨਾਂ ਉੱਥੇ ਉੱਥੇ ਵੀ ਧਿਆਨ ਰੱਖਿਆ ਤੇ ਸਾਰੇ ਗੱਲ ਕਹਿੰਦੇ ਸੀ ਸਰ ਵੀ ਇੰਨਾ ਪੇਸ਼ੈਂਸ ਵਾਲਾ ਪੇਸ਼ੈਂਟ ਅਸੀਂ ਅੱਜ ਤੱਕ ਨਹੀਂ ਦੇਖਿਆ। ਉੱਥੇ ਵੀ ਸਾਰੇ ਬਹੁਤ ਉਦਾਸ ਸੀਗੇ ਜੀ, ਹਸਪੀਟਲ 'ਚ ਬਹੁਤ ਉਦਾਸ ਸੀਗੇ। ਹਾਲਾਂਕਿ ਸਾਰੇ ਉੱਥੇ ਬਹੁਤ ਜਾਨਾਂ ਜਾਂਦੀਆਂ ਨੇ, ਸਾਰਿਆਂ ਦਾ ਦਿਲ ਦੁਖਦਾ ਹੈ, ਉਹਨਾਂ ਨੂੰ ਕੈੜੇ ਹੋ ਕੇ ਰਹਿਣਾ ਪੈਂਦਾ ਮੈਡੀਕਲ ਪ੍ਰੋਫੈਸ਼ਨਲਸ ਨੂੰ। ਇਹੀ ਕਹਿ ਸਕਦਾ ਕਿ ਉਹਨਾਂ ਦੀ ਪਰਸਨੈਲਿਟੀ, ਉਹਨਾਂ ਦਾ ਪਿਆਰ ਸਾਰੀ ਦੁਨੀਆ ਨਾਲ ਇੰਨਾ ਕੁ ਪੈ ਚੁੱਕਿਆ ਸੀ ਕਿ ਜਦੋਂ ਮੈਡੀਕਲ ਪ੍ਰੋਫੈਸ਼ਨਲ ਜਿਹਨਾਂ ਨੂੰ ਕੈੜੇ ਰਹਿਣਾ ਪੈਂਦਾ, ਉਹ ਵੀ ਟੁੱਟ ਗਏ ਸੀ ਉੱਥੇ।
ਅਲਾਪ, ਇਹਨਾਂ ਦੀ ਅੰਤਿਮ ਯਾਤਰਾ ਕਿੱਥੋਂ ਦੀ ਹੋ ਕੇ ਜਾਏਗੀ, ਕੀ
ਹਾਂਜੀ। ਅਹ ਜਿੱਦਾਂ ਜੀ ਮੈਨੂੰ ਜਿੰਨਾ ਵੀ ਸਾਰਾ ਸਕੇਜੂਲ ਪਤਾ ਸੀ, ਉਸ ਹਿਸਾਬ ਨਾਲ ਤਾਂ ਅਹ, ਜਿਵੇਂ ਚਾਚਾ ਜੀ ਦੱਸ ਹੀ ਰਹੇ ਨੇ, ਬਿੱਟੂ ਅੰਕਲ ਦੱਸ ਰਹੇ ਨੇ, ਅਹ, ਬੁੱਲੇਪੁਰ ਪਿੰਡ ਦੇ ਵਿੱਚੋਂ ਇੱਥੋਂ ਰਵਾਨਗੀ ਹੋਏਗੀ ਜੀ।
ਮਲੇਰਕੋਟਲਾ ਰੋਡ ਤੇ।
ਹਾਂਜੀ, ਮਲੇਰਕੋਟਲਾ ਰੋਡ ਤੇ।
ਉੱਥੋਂ ਵਾਪਸੀ?
ਹਾਂਜੀ, ਉੱਥੋਂ ਵਾਪਸੀ ਕਿੱਥੇ ਹੈ ਜੀ?
ਲੇਡੀ ਲੇਡੀ ਰੋਡ,
ਮਲੇਰਕੋਟਲਾ ਰੋਡ ਤੋਂ ਲਲਹੇੜੀ ਰੋਡ ਜਾਵਾਂਗੇ।
ਲਲਹੇੜੀ ਰੋਡ ਤੇ ਜਾ ਕੇ।
ਪੂਰਾ ਖੰਨੇ ਦਾ ਜਿੱਥੇ ਜੂ ਹੈ ਜੀ, ਉੱਥੋਂ ਰਾਉਂਡ ਲੈ ਕੇ ਅਹ, ਖੇੜੀ ਨੌ ਸਿੰਘ ਪਿੰਡ ਲਲਹੇੜੀ ਰੋਡ ਤੋਂ ਜਾਵਾਂਗੇ।
ਖੇੜੀ ਨੌ ਸਿੰਘ
ਉੱਥੇ ਪਿੰਡ ਜਾ ਕੇ ਜਿਹਨੇ ਪਿੰਡ ਵਾਲੇ ਉਹਨਾਂ ਦੀ ਕੁਝ ਜਿਹੜੀ ਹੈਗੀ ਲਾਸਟ ਮੋਮੈਂਟ ਸਪੈਂਡ ਕਰਨਾ ਚਾਹੁੰਦੇ ਆ, ਸਾਰੇ ਮਿਲਣਗੇ ਆ ਕੇ ਤੇ ਅ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਉਹਨਾਂ ਦੀ ਅੰਤਿਮ ਜਰਨੀ ਜਿੱਥੇ ਜਾ ਕੇ ਡੈਸਟੀਨੇਸ਼ਨ, ਫਾਈਨਲ ਡੈਸਟੀਨੇਸ਼ਨ ਜਿਹੜੀ ਹੈ, ਉੱਥੇ ਲੈ ਕੇ ਜਾਇਆ ਜਾਊਗਾ, ਉੱਥੇ ਸਪੁਰਦ ਖਾਕ ਕੀਤਾ ਜਾਏਗਾ।
ਲਾਈਕ ਉਹਨਾਂ ਨੇ ਮੇਰੇ ਖਿਆਲ ਨਾਲ ਜੋ ਅਚੀਵ ਕੀਤਾ, ਸ਼ਾਇਦ ਹਾਲੇ ਤੱਕ ਕੋਈ ਸਾਡੀ ਇੰਡਸਟਰੀ 'ਚ ਨਹੀਂ ਕਰ ਸਕਦਾ, ਜਿੰਨੀ ਇੱਜ਼ਤ ਉਹਨਾਂ ਨੇ ਕਮਾਈ ਆ। ਬਟ ਤੁਹਾਨੂੰ ਕੀ- ਅਹ, ਉਹਨਾਂ ਦੀ ਆਖਰੀ ਜੇ ਅ, ਉਹਨਾਂ ਦੀ ਗੱਲਾਂ ਦੀ ਕਹੀਏ ਤਾਂ ਉਹਨਾਂ ਨੇ ਕੋਈ ਸੀਗਾ ਸੁਪਨਾ ਤੁਹਾਡੇ ਲਈ ਜਾਂ ਕੁਝ, ਕੀ ਸੁਪਨਾ ਸੀਗਾ ਉਹ ਜਿਹੜੀ ਗੱਲਾਂ ਕਰਦੇ?
ਗਾਣਾ ਇੱਕ ਗਾਣਾ ਸਾਡੇ ਦੋਨਾਂ ਦਾ ਬਹੁਤ ਫੇਵਰਿਟ ਸੀਗਾ ਜਿਹੜਾ ਹਾਲੇ ਅਨਰਿਲੀਜ਼ਡ ਹੈ।
ਜੀ।
ਮੈਂ ਚਾਹੁੰਦਾ ਸੀ ਉਹਨਾਂ ਦੀ ਆਵਾਜ਼ ਰਿਕਾਰਡ ਹੋਵੇ। ਮੈਨੂੰ ਬਾਰ-ਬਾਰ ਅੱਗੇ ਕਿ ਯਾਰ ਤੂੰ ਕਾਹਤੋਂ ਨਹੀਂ ਕਰਾ ਦਿੰਦਾ ਗਾਣਾ ਇਹ? ਮੈਂ ਕਿਹਾ ਡੈਡੀ ਤਾਂ ਤੁਹਾਡਾ ਗਾਣਾ ਤੁਸੀਂ ਕਰ ਲਿਓ ਆਰਾਮ ਨਾਲ। ਉਹ ਕਹਿੰਦੇ ਮੇਰੇ ਗਾਣੇ ਹੀ ਇੰਨੇ ਆ ਗਏ, ਮੈਨੂੰ ਤਾਂ ਹੁਣ ਭੁੱਖ ਹੀ ਨਹੀਂ ਇਹਨਾਂ ਚੀਜ਼ਾਂ ਦੀ। ਕਹਿੰਦੇ ਬੇਟਾ ਤੂੰ ਇਹ ਗਾਣਾ ਗਾ। ਸੋ ਹੋਪਫੁਲੀ ਜੇ ਮੇਰੇ ਤੋਂ ਹਿੰਮਤ ਪੈ ਸਕੀ, ਮੈਂ ਉਹ ਗਾਣਾ ਜ਼ਰੂਰ ਉਹਨਾਂ ਦੀ ਲਾਸਟ ਵਿਸ਼ ਕਰਨ ਦੀ ਕੋਸ਼ਿਸ਼ ਕਰੂੰਗਾ।
ਜੀ, ਤੇ ਅ, ਹੋਰ ਕੀ ਕਹਿਣਾ ਚਾਹੋਗੇ ਉਹਨਾਂ ਦੇ ਫੈਨਸ ਨੂੰ ਤੇ ਸਾਰੇ ਸਾਰੇ ਹਰ ਪਾਸੇ ਜੋ ਰੋਜ਼ ਦਾ ਮਾਹੌਲ ਹੈ।
ਫੈਨਸ ਨੂੰ ਇਹ ਕਹਿਣਾ ਚਾਹੂੰਗਾ
ਉਹਨਾਂ ਦੇ ਚੱਲਾਂਗੇ ਅਸੀਂ।
ਜੀ।
ਜੋ ਉਹਨਾਂ ਨੇ ਗੱਲਾਂ ਸਾਨੂੰ ਸਿਧਾਂਤਾਂ ਦੇ ਤੋਰੇ, he was a very polite person ਨਾ। ਪੋਲਾਈਟਨੈਸ ਰੱਖਣਾ ਆਪਣੇ ਆਪ 'ਚ, ਆਪਣੀ ਪਰਸਨੈਲਿਟੀ 'ਚ ਹਲੀਮੀ ਨਾਲ ਚੱਲਣਾ, ਹਰ ਇੱਕ ਡਿਸੀਜਨ ਨੂੰ ਸੋਚ ਸਮਝ ਕੇ ਤੁਸੀਂ ਦੇਣਾ, ਉਹਨਾਂ ਦੀ ਇਹ ਪਰਸਨੈਲਿਟੀ ਸੀ। ਹਰ ਕਿਸੇ ਨੂੰ ਪਿਆਰ ਨਾਲ ਟਰੀਟ ਕਰਨਾ, ਕਿਸੇ ਨੂੰ ਉੱਚਾ ਬੋਲਣਾ ਬੋਲਣਾ, ਅੱਗੇ ਸਾਹਮਣੇ ਜਿਵੇਂ ਮਰਜ਼ੀ ਤੁਹਾਨੂੰ ਟਰੀਟ ਕਰੇ, ਅਗਲੇ ਨੂੰ ਹਮੇਸ਼ਾ ਨਿਮਰਤਾ ਨਾਲ ਮਿਲਣਾ।
ਜੀ
So that was Sardool Sikander, and ਜੇ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਨੂੰ ਜੇ ਆਹ ਚੀਜ਼ ਕੈਰੀ ਕਰਨਗੇ ਤਾਂ ਉਹਨਾਂ ਨੂੰ this is the biggest tribute we can give anybody.
ਜੀ, ਤੇ ਹੁਣ ਸ- ਤੁਹਾਡੀ ਸਾਰੀ ਤੁਹਾਡੀ ਰਿਸਪੌਂਸਿਬਿਲਟੀ ਸਾਰੀ ਤੁਹਾਡੇ ਉੱਤੇ ਹੈ ਤੇ ਸਾਰਿਆਂ ਦੀ ਸਪੋਰਟ ਵੀ ਤੁਹਾਡੇ ਨਾਲ ਹੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਰੱਬ ਹੌਸਲਾ ਬਖਸ਼ੇ ਇਸ ਸੋਗ ਦਾ।
ਬਿਲਕੁਲ ਜੀ, thank you so much for that, thank you so much. ਤੁਸੀਂ ਤੁਸੀਂ ਇੱਥੇ ਖੜੇ ਹੋ, ਇਹ ਤੋਂ ਵੱਡੀ ਗੱਲ ਕੋਈ ਵੀ ਨਹੀਂ ਹੁੰਦੀ ਵੀ ਇਹ ਤੋਂ ਵੱਡਾ ਹੌਸਲਾ ਕਿਹੜਾ, ਤੁਸੀਂ ਸਾਰੇ ਨਾਲ ਖੜੇ ਆ। So I'm very thankful to all of you. ਤੁਸੀਂ ਇਸ ਬਹੁਤ ਹੀ ਮੁਸ਼ਕਿਲ ਟਾਈਮ ਦੇ ਵਿੱਚ ਸਾਨੂੰ ਆਸ- ਇਸ ਨੂੰ ਆਸਾਨ ਕਰਨ ਲਈ ਸਾਡੇ ਕੋਲ ਖੜੇ ਆ, ਐਂਡ ਤੁਸੀਂ ਸਾਰੇ ਸੱਚੀ ਤੁਹਾਡਾ ਸਾਰਿਆਂ ਦਾ ਫਾਰਮਲ ਨਹੀਂ, ਦਿਲੋਂ ਹਾਰਟਫੈਲਟ thank you ਜੀ। Thank you so much for that, thank you.